ਪੀਤੇ ਸੋਲੇ ਦੀ ਵੱਡੀ ਖਬਰ ਬਟਾਲਾ ਦੇ ਪਿੰਡ ਮੂਲਿਆਵਾਲ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਮ੍ਰਿਤਕ ਦੀ ਪਛਾਣ ਕੁਲਵੰਤ ਸਿੰਘ ਪੁੱਤਰ ਲਾਲ ਸਿੰਘ ਵਜੋਂ ਹੋਈ ਹੈ ਜੋ ਜਾਣਕਾਰੀ ਮਿਲ ਰਹੀ ਹੈ ਕਿ ਕੁਲਵੰਤ ਸਿੰਘ ਆਪਣੇ ਘਰ ਦੇ ਵਿੱਚ ਮੌਜੂਦ ਸੀਗਾ ਤਾਂ ਮੋਟਰਸਾਈਕਲ ਤੇ ਦੋ ਸਵਾਰ ਜਿਹੜੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਪਹਿਲਾਂ ਕੁਲਵੰਤ ਦੇ ਘਰ ਦਾ ਗੇਟ ਖੜਕਾਇਆ ਜਾਂਦਾ ਤੇ ਬਾਅਦ ਵਿੱਚ ਜਦੋਂ ਕੁਲਵੰਤ ਗੇਟ ਤੇ ਪਹੁੰਚਦਾ ਤਾਂ ਉਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੇ ਕਹਿੰਦੇ ਤਾਂ ਇੱਕ ਤੋਂ ਬਾਅਦ ਇੱਕ ਗੋਲੀਆਂ ਚਲਾੰਗਾ ਜਾਂਦੀਆਂ ਨੇ ਤੇ ਸਿੱਧੀਆਂ ਪੰਜ ਗੋਲੀਆਂ ਕੁਲਵੰਤ ਤੇ ਜਾ ਲਗਦੀਆਂ ਨੇ ਤੇ ਉਸ ਤੋਂ ਬਾਅਦ ਕੁਲਵੰਤ ਸਿੰਘ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਜਿੱਥੇ ਉਸ ਦੀ ਮੌਤ ਹੋ ਜਾਂਦੀ ਆ ਤਾਂ ਬਟਾਲਾ ਦਾ ਪਿੰਡ ਹੈਗਾ ਮੂਲਿਆਵਾਲ ਜਿੱਥੇ ਇਹ ਵੱਡੀ ਦਹਿਸ਼ਤ ਫੈਲੀ ਹੈਗੀ ਆ ਹਾਲਾਂਕਿ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਉਹ ਸ਼ੂਟਰ ਜਾਂ ਕਾਤਲ ਜਿਹੜੇ ਉਹ ਕੌਣ ਸਨ ਆਖਿਰਕਾਰ ਕੁਲਵੰਤ ਦੀ ਉਹਨਾਂ ਦੇ ਨਾਲ ਰੰਜਿਸ਼ ਕਿਸ ਦੀ ਗੱਲ ਦੀ ਸੀਗੀ ਤਾਂ ਪੁਲਿਸ ਜਿਹੜੀ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗ ਚੁੱਕੀ ਆ ਪਰਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਕਰ ਕੁਲਵੰਤ ਦੀ ਗੱਲ ਕੀਤੀ ਜਾਵੇ ਤਾਂ 50 ਸਾਲ ਉਸਦੀ ਉਮਰ ਦੱਸੀ ਜਾ ਰਹੀ ਹੈਗੀ ਆ ਈ ਰਿਕਸ਼ਾ ਉਹ ਚਲਾਉਂਦਾ ਸੀਗਾ ਇੱਕ ਬੇਟਾ ਉਸ ਦਾ ਫੌਰੀਂ ਦੱਸੀ ਜਾ ਰਿਹਾ ਜਦੋਂ ਕਿ ਇੱਕ ਬੇਟਾ ਉਸ ਦਾ ਜੇਲ੍ਹ ਦੇ ਵਿੱਚ ਹੈਗਾ ਤਾਂ ਅਜਿਹੇ ਦੇ ਵਿੱਚ ਕੁਲਵੰਤ ਜੋ ਘਰ ਦੇ ਵਿੱਚ ਮੌਜੂਦ ਸੀਗਾ ਉਸ ਦੀ ਪਤਨੀ ਇੱਕ ਬੇਟੀ ਦੱਸੀ ਜਾ ਰਹੀ ਆ ਕਿ ਉਹ ਘਰ ਦੇ ਵਿੱਚ ਮੌਜੂਦ ਸੀਗੇ ਤਾਂ ਸਵੇਰੇ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਹੁੰਦੇ ਨੇ ਉਹਨਾਂ ਦੇ ਵੱਲੋਂ ਪਹਿਲਾ ਗੇਟ ਖੜਕਾਇਆ ਜਾਂਦਾ ਤੇ ਬਾਅਦ ਦੇ ਵਿੱਚ ਸੁਭਾਵਿਕ ਜੀ ਗੱਲ ਹੈ ਕਿ ਜਦੋਂ ਘਰ ਦਾ ਮੇਨ ਦਰਵਾਜ਼ਾ ਬੂਹਾ ਜਦੋਂ ਕੋਈ ਖੜਕਾਉਂਦਾ ਹੈਗਾ ਤਾਂ ਘਰ ਦਾ ਮੈਂਬਰ ਜਦੋਂ ਜਾਂਦਾ ਹੈਗਾ ਤੇ ਉਹ ਦੇਖਦੇ ਨੇ ਕਿ ਉਹ ਕੁਲਵੰਤੀ ਹੈਗਾ ਤਾਂ ਜਦੋਂ ਹੀ ਉਹ ਦਰਵਾਜ਼ਾ ਖੋਲਦਾ ਤੇ ਉਹਨਾਂ ਦੇ ਵੱਲੋਂ ਸਿੱਧੀ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਇੱਕ ਨਹੀਂ ਦੋਨੇ ਸਗੋਂ ਪੰਜ ਫਾਇਰ ਜਿਹੜੇ ਉਹ ਕੁਲਵੰਤ ਦੇ ਕੀਤੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਕੁਲਵੰਤ ਨੂੰ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਤੇ ਜਿੱਥੇ ਉਸ ਦੀ ਮੌਤ ਹੋ ਗਈ ਆ ਤਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੁਲਵੰਤ ਜੋ ਈ ਰਿਕਸ਼ਾ ਚਲਾਉਂਦਾ ਸੀਗਾ ਹਾਲਾਂਕਿ ਪਰਵਾਹ ਵੀ ਹਜੇ ਯਕੀਨੀ ਨਹੀਂ ਹੋ ਰਿਹਾ ਕਿ ਉਸ ਦੀ ਨਾ ਕਿਸੇ ਨਾਲ ਕੋਈ ਰੰਜਿਸ਼ ਸੀ ਨਾ ਕੋਈ ਲੜਾਈ ਸੀ ਆਖਿਰਕਾਰ ਫਿਰ ਕਿਸ ਵਜ੍ਹਾ ਕਰਕੇ ਜਿਹੜੇ ਜਿਹੜੇ ਕਾਤਲ ਸੀਗੇ ਉਹਨਾਂ ਦੇ ਵੱਲੋਂ ਸ਼ੂਟਿੰਗ ਕੀਤੀ ਗਈ ਆ ਕਿ ਆਖਿਰਕਾਰ ਕਿਸ ਵਜ੍ਹਾ ਕਰਕੇ ਕੁਲਵੰਤ ਦਾ ਕਤਲ ਕੀਤਾ ਗਿਆ ਤਾਂ ਬਟਾਲਾ ਦਾ ਪਿੰਡ ਇਹ ਮੂਲਿਆਵਾਲ ਹੈਗਾ ਜਿੱਥੇ ਵੱਡੀ ਵਾਰਦਾਤ ਵਾਪਰੀ ਹੈਗੀ ਹੈ ਜਿੱਥੇ 50 ਸਾਲਾ ਕੁਲਵੰਤ ਦਾ ਕਤਲ ਕੀਤਾ ਗਿਆ ਅਜਿਹੇ ਦੇ ਵਿੱਚ ਜੋ ਮ੍ਰਿਤਕ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਪੁਲਿਸ ਵੀ ਉਹਨਾਂ ਦੇ ਘਰ ਪਹੁੰਚ ਚੁੱਕੀ ਆ ਉਹਨਾਂ ਦਾ ਕੀ ਕਹਿਣਾ ਹੈ ਤੁਹਾਨੂੰ ਉਹ ਸੁਣਾ ਦਿੰਦੇ ਆ ਮੇਰਾ ਨਾਮ ਸ਼ਿਵਦੇਵਾਲ ਸਿੰਘ ਸਰਪੰਚ ਪਿੰਡ ਮੂਲਿਆਵਾਲ ਤੋਂ ਅੱਜ ਸਾਡੇ ਪਿੰਡ ਕੋਈ 10 10:30 ਵਜੇ ਦੇ ਕਰੀਬ ਘਟਨਾ ਹੋਈ ਆ ਜ ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ ਟੋ ਇੱਕ ਘਰ ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਕਾ ਚਲੇ ਗਏ ਨੇ ਕਿਹਨੂੰ ਆ ਪਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ ਉਹਨਾਂ ਦੀ ਏਜ ਕੋਈ 45 50 ਦੇ ਕਰੀਬ ਹੈ ਜੀ ਸਾਰਾ ਕੰਮ ਕਰਦੇ ਨੇ ਉਹ ਤਾਂ ਈ ਰਿਕਸ਼ਾ ਚਲਾਉਂਦਾ ਜੀ 30 ਲਾਗਦਾ ਪਰੰਜੇ ਪਰੰਜਸ ਸਿੱਧੇ ਕਰਕੇ ਹੋਇਆ ਹੋਗਾ ਜੀ ਤੇ ਅਹੀਂ ਖੁਰਤ ਨਹੀਂ ਦੇਖਿਆ ਗੇ ਵੀ ਪਰ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਛਾਣਦੀ ਆ ਕੋਈ ਬਟਾਲੇ ਤੋਂ ਦੱਸਦੀ ਆ ਪਤਾ ਨਹੀਂ ਉਹਨੂੰ ਉਹ ਕੰਫਰਮ ਉਹੀ ਕਰ ਸਕਦੇ ਨੇ ਕਿੰਨੀਆਂ ਗੋਲੀਆਂ ਮਾਰੀਆਂ ਪੰਜ ਗੋਲੀਆਂ ਲੱਗੀਆਂ ਲੱਗੀਆਂ ਕਹਿੰਦੀ ਪੰਜ ਗੋਲੀਆਂ ਲੱਗੀਆਂ ਤੇ ਹਾਂ ਮੇਰਾ ਨਾਮ}{|\text{ਸ਼ਪਾਲ ਸਿੰਘ}|} ਸਭ ਮੈਨੂੰ ਤਾਂ ਆਪ ਨਹੀਂ ਪਤਾ ਮੈਂ ਬਾਹਰ ਚਲ ਗਿਆ ਸੀਗਾ ਤੇ ਬਾਹਰੋਂ ਆਇਆ ਲਾਣ ਕੇ ਪਾਸ ਲੱਗਾ ਵੀ ਆਏ ਆ ਤੇ ਦੋ ਜਿਹੜੇ ਗੇਟ ਖਲਾਇਆ ਗੇਟ ਖਲਾਉਂਦਾ ਸਾਰੇ ਗੋਲੀਆਂ ਮਾਰ ਤੀਆਂ ਉਹ ਤਾਂ ਦੇਖੇ ਲੱਗਦੀ ਕਿ ਮੇਰਾ ਭਰਾ ਛੋਟਾ ਪੰਜ ਗੋਲੀਆਂ ਦੱਸਦੇ 3 ਵੱਜੀਆਂ ਸੀ ਪਰ ਉਹਨੂੰ ਦੋ ਆਂਦੇ ਲੱਗੀਆਂ ਨੇ ਜੇ ਇਹ ਬਨੂਰ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਲੱਗੀਆਂ ਹੁਣ ਅੰਮ੍ਰਿਤਸਰ ਖੜਿਆ ਪਹਿਲਾਂ ਇੱਥੇ ਖੜਿਆ ਆਇਗਾ ਸਿਵਲ ਹਸਪੀਟਲ ਤਾਂ ਹੁਣ ਅੰਮ੍ਰਿਤਸਰ ਖੜਿਆ ਅਮਨਦੀਪ ਦੇ ਪੋਤੇ ਉਹਨਾਂ ਦੱਥੋਂ ਚੁਪੀਏ ਦੇ ਫੋਨ ਆਇਆ ਉਥੋਂ ਕੋਲੀ ਦੱਥੋਂ ਚੁਪੀਏ ਤੇ ਫਿਰ ਪ੍ਰਵਾਹ ਚ ਬੇਟੀ ਹੈ ਤੇ ਆਪ ਹੀ ਤੇ ਲਾਲ ਦੀ ਬੇਟੇ ਤੋਂ ਉਹ ਇੱਕ ਬਾਹਰ ਤੱਕ ਜੇਲ੍ਹ ਚ ਲੱਗੇ ਪਰ ਉਹ ਆਇਆ ਹੀ ਨਹੀਂ ਮਿੱਠੂ ਪੂਰਾ ਕਵਰ ਕਵਰ ਨੇ ਕੋਲ ਸਾਈਂ ਇਹ ਇੱਕ ਕੁਲਵੰਤ ਸਿੰਘ son of ਲਾਲ ਸਿੰਘ ਪਿੰਡ ਮੋਹਲੇਵਾਲਾ ਦਾ ਘਰ ਹੈ ਇਹ ਸਾਨੂੰ ਅੱਧਾ ਘੰਟਾ ਪਹਿਲਾਂ ਸਾਨੂੰ ਜਮਦੀਕ ਕੁਝ ਦੋ ਜਿਹੜੇ ਲੜਕੇ ਨੇ ਮੋਟਰਸਾਈਕਲ ਤੇ ਆਏ ਨੇ ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਹੈ ਜਸਟ ਅਸੀਂ ਪਹੁੰਚੇ ਆਂ ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ